ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਇਹ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਗੋਨਿਆਣਾ ਕਲਾਂ ਜੀ, ਤੇ ਤਿੰਨ ਵਹਿੜਾਂ ਤੁਹਾਡੇ ਵਾਸਤੇ ਸੇਲ ਲਈ ਲੈ ਕੇ ਆਏ ਆ। ਇੱਕ ਵੀਡੀਓ ਆਪਾਂ ਪਹਿਲਾਂ ਵੀ ਬਾਈਆਂ ਦੀ ਪਾ ਚੁੱਕੇ ਆ, ਗੱਲਬਾਤ ਬਾਈਆਂ ਨਾਲ ਕਰਾਵਾਂਗੇ। ਤਿੰਨੇ ਵਹਿੜਾਂ ਗੱਭਣਾਂ, ਤਿੰਨੇ ਨਵੇਂ ਹਾਣ ਦੀਆਂ ਤੇ ਤਿੰਨੇ ਵੈਰਾਈਟੀਆਂ। ਆ ਜਾਓ ਵੀਰੇ ਇੱਥੇ। ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ ਵਧੀਆ ਜੀ।
ਪਹਿਲਾਂ ਤਾਂ ਨੰਬਰ ਬੋਲ ਦਿਓ ਜੀ ਆਪਣਾ,
ਅਠਾਸੀ ਤਿੰਨ ਅਠੱਤਰ ਜੀ, ਅਠਾਸੀ ਦੋ ਚੁਤਾਲੀ ਜੀ।
ਦੁਬਾਰਾ ਫੇਰ ਬੋਲ ਦਿਓ।
ਅਠਾਸੀ ਤਿੰਨ ਅਠੱਤਰ ਅਠਾਸੀ ਦੋ ਚੁਤਾਲੀ ਜੀ। Dhillon dairy Farm channel ਦੇਖਣ ਵਾਲਿਆਂ ਨੂੰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਸਰ ਕਹਿਣਾ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਘੰਟੀ ਤੇ ਬਟਨ ਸੈੱਟ ਆਲ ਕਰੋ, ਜਿਹੜੀ ਨਵੀਂ ਵੀਡੀਓ ਆਉਣ ਵਾਲੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਏਗੀ।
ਓਕੇ ਜੀ, ਹਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ। ਓਕੇ ਜੀ, ਤੇ ਵੀਰੇ ਆਪਾਂ ਤੁਹਾਡੀ ਅੱਜ ਅੱਠ ਤੋਂ ਅੱਠ ਤੋਂ ਦਸ ਦਿਨ ਹੋ ਗਏ ਵੀਡੀਓ ਪਾ ਕੇ ਗਏ ਸੀ, ਕਿਵੇਂ ਰਿਹਾ ਰਿਸਪੌਂਸ?
ਹਾਂਜੀ, ਬਹੁਤ ਬਾਈ ਵਧੀਆ, ਘੰਟੇ ਦੀ ਦੋਨੇ ਵੈੜਾਂ ਸੇਲ ਹੋ ਗਈਆਂ।
ਓਕੇ ਜੀ, ਤੇ ਅੱਜ ਆਪਾਂ ਕਿੰਨੇ ਨਗ ਦਿਖਾ ਰਹੇ ਹਾਂ ਜੀ?
ਅੱਜ ਆਪਾਂ ਤਿੰਨ ਨਗ ਦਿਖਾ ਰਹੇ ਹਾਂ, ਤਿੰਨੇ ਮੰਨ ਲਓ ਗਰਮੀ ਦੇ ਤੋਹਫੇ ਹੈ ਜੀ।
ਓਕੇ, ਤੇ ਜੇ ਆਪਾਂ ਪਹਿਲੇ ਨੰਬਰ ਵਾਲੀ ਦੀ ਬਾਈ ਗੱਲ ਕਰ ਲਈਏ, ਕਿੰਨੇ ਦਿਨ ਕੱਟ ਜੂਗੇ?
ਹਾਂਜੀ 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 ਬਾਈ, ਇਹ ਪੰਜ ਤੋਂ ਸੱਤ ਹਫ਼ਤਾ ਤਾਂ ਲੈ ਜੂਗੀ ਜੀ।
ਹਫਤਾ। ਓਕੇ ਜੀ, ਹਫਤਾ ਪੈਂਡਿੰਗ ਇਹਦਾ।
ਹਾਂਜੀ
ਤੇ ਵੀਰੇ ਸੂਆ ਕਿਹੜਾ ਹੈਗਾ?
ਹਾਂਜੀ, ਸੂਆ ਦੂਜਾ ਜੀ, ਰੀਨਲ ਦੂਜਾ ਜੀ।
ਦੂਜਾ ਸੂਆ ਆ ਗਿਆ। ਤੇ ਹੂੰ
ਜਿਨ੍ਹਾਂ ਤੋਂ ਲਈ ਹੈ ਜੀ ਉਹਨਾਂ ਨੇ ਦੁੱਧ ਸਤਾਰਾਂ ਅਠਾਰਾਂ ਕਿਲੋ ਕਹਿੰਦੇ ਪਹਿਲੇ ਸੂਏ ਚੋਇਆ,
ਹਫਤਾ ਲੈ ਜੂਗੀ?
ਹਫ਼ਤਾ ਲੈ ਜੂਗੀ ਜੀ।
ਲਿਆਓ ਇਹਨੂੰ ਬਾਹਰ ਨੂੰ, ਤੋਰਾ ਤਾਰਾ ਕਰਾ ਕੇ ਚੈੱਕ, ਤੋਰੇ ਤਾਰੇ ਦੀ ਵੀ ਤੁਹਾਨੂੰ ਕਰਾਵਾਂ ਚੈੱਕ। ਤੇ ਬਾਕੀ ਥਣ ਲੇਵੇ ਦੀ ਪੂਰੀ ਸਾਫ। ਵੀਰੇ ਜਿਹੜੇ ਥਣ ਥੁਣ ਇਹਨਾਂ ਦੇ ਸਾਰੇ ਓਕੇ ਆ?
ਹਾਂਜੀ ਹਾਂਜੀ
ਓਕੇ ਜੀ, ਆ ਲੈ ਚਲੋ ਇੱਧਰ ਨੂੰ। ਕੁਆਲਿਟੀ ਪੂਰੀ ਫੁੱਲ, ਸੂਆ ਦੂਜੇ ਤੋਂ ਤੀਜਾ ਨਹੀਂ ਜੀ, ਦੂਜੇ ਦੂਜੇ ਸੂਏ ਦੀਆਂ ਤਿੰਨੇ ਜੀ।
ਹਾਂਜੀ ਹਾਂਜੀ।
ਓਕੇ ਜੀ, ਹਾਂ ਓਕੇ, ਆ ਕਰੋ ਜੀ ਚੈੱਕ, ਸਾਈਜ਼ ਫੁੱਲ। ਹੂੰ ਲੈ ਚਲੋ ਬਾ ਬੰਦ। ਓਕੇ ਜੀ, ਚੰਗੀ ਕੁਆਲਿਟੀ ਆ, ਦੇਖੋ ਥਣ ਲੇਵਾ ਨੇੜੇ ਤੋਂ ਕਰੋ ਚੈੱਕ। ਹੂੰ ਓਕੇ, ਕੀ ਡਿਮਾਂਡ ਆ ਬਾਈ ਇਹਦੀ?
ਇਹਦੀ ਡਿਮਾਂਡ ਭਾਈ ਬਹੱਤਰ ਹਜ਼ਾਰ ਹੈ ਜੀ।
ਬਹੱਤਰ ਹਜ਼ਾਰ, ਮਾਨਤਾਨ ਹੋ ਜੂ ਮੌਕੇ ਤੇ।
ਹਾਂਜੀ ਹਾਂਜੀ, ਮਾਣ ਤਾਣ ਕਰ ਦਾਂਗੇ ਮੌਕੇ ਤੇ ਛੋਟ।
ਓਕੇ, ਹੁਣ ਦੋ ਨੰਬਰ ਦੀ ਗੱਲ ਕਰ ਲਈਏ, ਇਹਦੀ ਕੀ ਡਿਟੇਲ ਆ ਗਈ? ਇਹ ਕਿਹੜਾ ਸੂਆ ਸੂੰਦੀ ਆ ਵੀਰੇ?
ਇਹ ਵੀ ਦੂਜਾ ਸੂਆ ਬਾਈ।
ਦੂਜਾ ਸੂਆ ਸੂੰਦੀ ਆ।
ਹਾਂਜੀ ਹਾਂਜੀ ਹਾਂਜੀ,
ਤੇ ਕਿੰਨਾ ਦੁੱਧ ਕੱਢਿਆ ਵਾ ਦੱਸਿਆ ਮਾਲਕਾਂ ਨੇ ਦਾ?
ਉਹ ਕਹਿੰਦੇ ਸੋਲਾਂ ਸਤਾਰਾਂ ਕਿਲੋ ਜੋ ਹੈ ਜੀ, ਉਹਨੇ ਆਪਾਂ ਮੰਨ ਕੇ ਲਈਏ, ਸੋਲਾਂ ਸਤਾਰਾਂ ਹੀ ਆਪਾਂ ਮੰਨਿਆ।
ਉਹ ਖੋਲੋ ਇਹਨੂੰ, ਤੋਰਾ ਕਰਾ ਕੇ ਚੈੱਕ। ਕਿੰਨੇ ਦਿਨ ਕੱਟ ਜੂ? ਹਫਤਾ ਕੱਟ? ਓਕੇ ਜੀ, ਓਕੇ ਜੀ, ਓਕੇ,
ਹਾਂਜੀ ਹਾਂਜੀ, ਥੋੜੇ ਜਿਹੇ ਦਿਨ ਵੱਧ ਲੈਂਦੇ ਆ ਜੀ, ਇਹ ਦਸ ਤੋਂ ਬਾਰਾਂ ਦਿਨ ਕੱਢਦੀ ਹੈ ਜੀ।
ਠੀਕ ਆ ਵੀਰੇ, ਲੈ ਚਲੋ। ਇਹਦੀ ਕੀ ਡਿਮਾਂਡ ਆ ਗਈ ਫਿਰ ਬਾਈ?
ਇਹ ਬਈ ਹੁਣ ਕੱਚੀ ਕੱਚੀ ਦੀ ਡਿਮਾਂਡ ਆਪਾਂ ਸੱਠ ਹਜ਼ਾਰ ਦੀ ਦੇ ਦਾਂਗੇ।
ਠੀਕ ਆ ਵੀਰੇ, ਜੈ ਜੈ ਜਮਾ।
ਹਾਂਜੀ
ਬਾਕੀ ਦੀ ਗੱਲ ਇਹੋ ਜੀ ਸੱਠ ਹਜ਼ਾਰ ਚ ਮਿਲਦੀ ਵੀ ਹੈ ਨਹੀਂ ਕੱਚੀ, ਉਹੋ ਜੀ ਅਗਲਾ ਲਿਜਾ ਕੇ।
ਹਾਂਜੀ, ਕੱਦ ਬੈੱਡ ਬਹੁਤ ਆ ਜੀ।
ਤੇ ਇੱਕ ਗੱਲ ਹੋਰ ਕਨਫਰਮ ਕਰਾ ਦਿਓ, ਸੀਲ ਠੰਡੀਆਂ ਵੀਰੇ?
ਹਾਂਜੀ ਹਾਂਜੀ, ਸੀਲ ਠੰਡੀਆਂ ਜੀ।
ਓਕੇ, ਸੱਠ ਹਜ਼ਾਰ ਚ ਮਿਲ ਜੂਗੀ।
ਹਾਂਜੀ ਹਾਂਜੀ, ਸੱਠ ਦੀ ਦੇ।
ਕਿੰਨੇ ਦਿਨ ਕੱਟ ਜੂਗੀ ਇਹ?
ਇਹ ਲੈ ਜੂਗੀ ਦਸ ਤੋਂ ਬਾਰਾਂ ਦਿਨ।
ਓਕੇ ਜੀ, ਤੇ ਹੁਣ ਆਪਾਂ ਡੱਬੀ ਵੱਛੀ ਦੀ ਗੱਲ ਕਰ ਲਈਏ ਲਾਸਟ ਤੇ। ਇਹ ਵੀ ਦੂਜਾ ਸੂਆ ਵੀਰੇ,
ਹਾਂਜੀ, ਇਹ ਵੀ ਦੂਜਾ ਸੂਆ,
ਲਿਆਓ ਬਾਹਰ ਨੂੰ ਕੱਢ ਕੇ, ਤੋਰਾ ਤਾਰਾ ਕਰਾਵਾਂ ਚੈੱਕ। ਡੱਬੀ ਵੱਛੀ ਆ ਗਈ। ਤੇ ਕਿੰਨੇ ਦਿਨ ਬਾਕੀ ਆ ਬਾਈ ਇਹਦੇ?
ਇਹ ਲੈ ਜੂ ਜੀ ਪੰਜ ਤੋਂ ਚਾਰ ਦਿਨ।
ਪੰਜ ਤੋਂ ਚਾਰ ਦਿਨ ਬਾਕੀ।
ਹਾਂਜੀ ਹਾਂਜੀ,
ਕਿੰਨਾ ਦੁੱਧ ਕੱਢ ਦੂਗੀ ਫਿਰ ਐਤਕੀ?
ਕੱਢ ਦੋ ਜੀ, ਹੋ ਸਕਦਾ ਵੀਹ ਕੱਢ ਦੇ।
ਹੂੰ
ਅਠਾਰਾਂ ਉੱਨੀ ਤਾਂ ਬੜੇ ਆਰਾਮ ਨਾਲ ਕੱਢੂ ਜੀ।
ਅਠਾਰਾਂ ਉੱਨੀ ਕਹਿ ਕੇ ਦੇ।
ਹਾਂਜੀ ਹਾਂਜੀ, ਆਪਾਂ ਅਠਾਰਾਂ ਉੱਨੀ ਤੇ ਕਹਿ ਕੇ ਦੇਵਾਂਗੇ।
ਤੇ ਸੀਲ ਸਾਊ ਹੈ ਵੀ ਵੀਰੇ?
ਹਾਂਜੀ, ਸੀਲ ਸਾਊ ਜੀ।
ਥਣਾ ਥੁਣਾ ਦੇ ਓਕੇ ਆ?
ਹਾਂਜੀ ਹਾਂਜੀ, ਜਮਾ।
ਓਕੇ। ਕੀ ਮੁੱਲ ਆਇਆ ਸੀ ਇਹਦਾ?
ਇਹ ਅੱਜ ਹੀ ਅੱਜ ਦੀ ਡਿਮਾਂਡ ਤੇ ਸਭ ਬਾਹਠ ਹਜ਼ਾਰ ਦੇ ਦਾਂਗੇ ਆਪਾਂ।
ਬਾਹਠ ਹਜ਼ਾਰ ਦੇ, ਓਕੇ ਜੀ।
ਹਾਂਜੀ।
ਜਮਾ ਜਾਇਜ਼ ਰੇਟ ਆ ਬਾਈ ਦੇ। ਤਿੰਨ ਨਗ ਸੀ, ਤਿੰਨੇ ਤੁਹਾਨੂੰ ਦਿਖਾਤੇ ਆ। ਤਿੰਨਾਂ ਦੇ ਥਣ ਥੁਣ ਬਾਈ ਕਹਿੰਦਾ ਓਕੇ ਆ, ਤਿੰਨੇ ਹੀ ਦੂਜੇ ਦੂਜੇ ਸੂਏ ਦੀਆਂ ਆ ਗਈਆਂ ਜੀ।
ਹਾਂਜੀ।
ਤੇ ਕੁਆਲਿਟੀ ਤਿੰਨਾਂ ਦੀ ਵਧੀਆ। ਨੰਬਰ ਫੇਰ ਬੋਲ ਦਿਓ ਜੀ।
ਅਠਾਸੀ ਤਿੰਨ ਅਠੱਤਰ ਜੀ ਅਠਾਸੀ ਦੋ ਚੁਤਾਲੀ, ਪਿੰਡ ਗੋਨਿਆਣਾ ਕਲਾਂ, ਤਹਿਸੀਲ ਗੋਨਿਆਣਾ ਮੰਡੀ ਜੀ, ਜ਼ਿਲ੍ਹਾ ਬਠਿੰਡਾ।
ਹੂੰ ਨੇੜੇ ਫਿਰ?
ਨੇੜੇ ਤਿੰਨ ਕੌਣੀ ਤੇ ਗੋਨਿਆਣਾ ਮੰਡੀ ਚਾਰ ਕਿਲੋਮੀਟਰ ਹੈ ਤੇ ਜੀਦਾ ਵੀ ਆਪਾਂ ਤੋਂ ਸੱਤ ਕਿਲੋਮੀਟਰ।
ਭਗਤਾ ਵੀ ਨੇੜੇ ਆ ਜਾਂਦਾ ਨਾ ਇੱਧਰ?
ਭਗਤਾ ਆ ਜਾਂਦੇ ਜੀ ਆਪਾਂ ਤੋਂ ਚੌਵੀ ਪੱਚੀ ਕਿਲੋਮੀਟਰ ਤੇ ਵਾਜਾਖਾਨਾ ਚੌਦਾਂ ਕਿਲੋਮੀਟਰ ਹੈ।
ਜੇ ਇਧਰੋਂ ਕੋਈ ਰਾਮਪੁਰੇ ਕੋਲੋਂ ਆਉਂਦਾ, ਨਥਾਣਾ ਆ ਗਿਆ ਨੇੜੇ।
ਨਥਾਣਾ ਆ ਗਈ, ਨਥਾਣਾ ਚੌਦਾਂ ਕਿਲੋਮੀਟਰ ਹੈ।
ਓਕੇ ਜੀ। ਤੇ ਸਾਰੀਆਂ ਦੀ ਥਣਾ ਥੁਣਾ ਦੀ ਗਾਰੰਟੀ?
ਹਾਂਜੀ, ਆਪਣੀ ਗਾਰੰਟੀ ਭਾਰ ਪਿੱਛੇ ਦੀ ਪੂਰੀ ਗਾਰੰਟੀ ਹੈ।
ਤੇ ਓਕੇ ਓਕੇ।
ਹਾਂਜੀ।
ਤੇ ਵੀਰੇ ਤਿੰਨ ਵੈੜਾਂ ਤਿੰਨੇ ਤੁਹਾਨੂੰ ਦਿਖਾਤੀਆਂ। ਬਾਕੀ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਕਿ ਨਵੀਂ ਵੀਡੀਓ।